ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕੈਬਨਿਟ ਮੰਤਰੀਆਂ ਦੇ ਘਰਾਂ ਦਾ ਘਿਰਾਓ ਕਰਕੇ ਜੋ ਮੰਗ ਪੱਤਰ ਦਿੱਤੇ ਜਾ ਰਹੇ ਨੇ, ਅੱਜ ਆਪਾਂ ਮਲੋਟ ਦੇ ਵਿੱਚ ਕੈਬਨਿਟ ਮੰਤਰੀ ਬੀਬਾ ਬਲਜੀਤ ਕੌਰ ਦੇ ਘਰ ਅੱਗੇ ਪ੍ਰਦਰਸ਼ਨ ਕਰਕੇ ਮੰਗ ਪੱਤਰ ਸੌਂਪਿਆ। ਜੋ ਸਾਡੇ ਸੰਯੁਕਤ ਕਿਸਾਨ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਤੇ ਕਾਰਵਾਈ ਕਰਵਾਉਣ ਦੇ ਲਈ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਮੁੜ ਅੰਦੋਲਨ ਜਿਹੜਾ ਸ਼ੁਰੂ ਕਰਨ ਦਾ ਐਲਾਨ ਕੀਤਾ, ਜਿਸ ਦੇ ਵਿੱਚ ਸਾਰੀਆਂ ਫਸਲਾਂ ਤੇ MSP ਜਿਹੜੀ ਲਾਗੂ ਕੀਤੀ ਜਾਵੇ, ਖਰੀਦ ਦੀ ਗਰੰਟੀ ਦਾ ਕਾਨੂੰਨ ਆ ਜਿਹੜਾ ਉਹ ਬਣਾਇਆ ਜਾਵੇ, ਸਰਕਾਰੀ ਫਸਲੀ ਬੀਮਾ ਯੋਜਨਾ ਤੇ ਪਸ਼ੂ ਪਾਲਣ ਬੀਮਾ ਯੋਜਨਾ ਜਿਹੜੀ ਸਕੀਮ ਆ ਉਹ ਲਾਗੂ ਕੀਤੀ ਜਾਵੇ, ਕਿਸਾਨਾਂ ਮਜ਼ਦੂਰਾਂ ਸਿਰ ਚੜ੍ਹੇ ਕਰਜ਼ੇ ਜਿਹੜੇ ਮੁਆਫ ਕੀਤੇ ਜਾਣ, ਬਿਜਲੀ ਖੇਤਰ ਦਾ ਨਿੱਜੀਕਰਨ ਬੰਦ ਕੀਤਾ ਜਾਵੇ, ਪ੍ਰੀਪੇਡ ਸਮਾਰਟ ਮੀਟਰ ਆ ਜਿਹੜੇ ਉਹ ਲਾਉਣੇ ਬੰਦ ਕੀਤੇ ਜਾਣ ਤੇ ਦਰਿਆਵਾਂ ਦੇ ਵਿੱਚ ਪੈ ਰਿਹਾ ਗੰਦਾ ਪਾਣੀ ਤੇ ਫੈਕਟਰੀਆਂ ਉੱਤੇ ਜਿਹੜੀ ਸਖਤ ਆ ਉਹ ਕਾਰਵਾਈ ਕੀਤੀ ਜਾਵੇ। ਖੇਤੀ ਹੰਢਣਸਾਰ ਮਾਡਲ ਆ ਜਿਹੜਾ ਉਹ ਖੇਤੀ ਦਾ ਲਾਗੂ ਕੀਤਾ ਜਾਵੇ ਤੇ ਹੋਰ ਭਖਦੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਬੀਬੀ ਬਲਜੀਤ ਕੌਰ ਬਾਦਲ ਦਾ, ਬੀਬੀ ਬਲਜੀਤ ਕੌਰ ਦਾ ਜਿਹੜਾ ਘਿਰਾਓ ਕੀਤਾ। ਸੋ ਮੈਂ ਬੇਨਤੀ ਕਰਦਾ ਸਾਡੇ ਦੂਜੇ ਸਾਥੀਆਂ ਨੂੰ 2 ਮਿੰਟ ਲਈ ਉਹ ਵੀ ਆਪਦੀ ਗੱਲ ਰੱਖਣ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਪੰਜਾਬ ਵਿੱਚ ਸਾਰੇ ਮੰਤਰੀਆਂ ਨੂੰ ਅਸੀਂ ਮੰਗ ਪੱਤਰ ਦਿੱਤੇ ਆ। ਉਹਦੇ ਵਿੱਚ ਜੋ ਰਿਪੇਰੀਅਨ ਕਾਨੂੰਨ ਬਣਾ ਕੇ ਪੰਜਾਬ ਨੂੰ ਉਜਾੜਿਆ ਜਾ ਰਿਹਾ ਹੈ, 78, 79 ਅਤੇ 80 ਜਿਹੜੀਆਂ ਧਾਰਾਵਾਂ ਲਾ ਕੇ ਉਹ ਹਕੂਕ ਸੈਂਟਰ ਨੇ ਦਰਬਾਰਾ ਸਿੰਘ ਦੇ ਗਲ ਤੇ ਅੰਗੂਠਾ ਰੱਖ ਕੇ ਵਾਪਸ ਲਏ ਆ। ਉਹਨਾਂ ਨੂੰ ਵਾਪਸ ਲੈਣ ਤੇ ਜੋ ਪੰਜਾਬ ਦਾ ਹੱਕ ਹੈ, ਜੋ ਰਾਇਲਟੀ ਪੰਜਾਬ ਨੂੰ ਮਿਲਣੀ ਚਾਹੀਦੀ ਸੀ, ਗੁਲਜ਼ਾਰੀ ਲਾਲ ਨੰਦਾ ਉਸ ਮੌਕੇ ਦੇ ਪਾਣੀਆਂ ਦੇ ਮੰਤਰੀ, ਜਿਹਨੇ ਪਾਣੀ ਦਾ ਤਾਂ ਵਾਅਦਾ ਕਰ ਲਿਆ ਵੀ ਦੇ ਦਿਓ, ਪਰ ਉਹਦੀ ਜਿਹੜੀ ਪਰਸੋਂ ਦੀ ਮੀਟਿੰਗ, ਉਹ ਕੁੱਤੇ ਚਾਕ ਵਾਂਗੂ ਅਸੀਂ ਉਡੀਕ ਰਹੇ ਹਾਂ ਵੀ ਕਦੋਂ ਕਾਨੂੰਨ ਬਣੇ, ਕਦੋਂ ਮੀਟਿੰਗ ਹੋਵੇ। ਤੇ ਜਿਹੜਾ ਪੰਜਾਬ ਦਾ ਪਾਣੀ ਘਿਓ ਤੋਂ ਵੀ ਮਹਿੰਗਾ ਹੈ, ਸੋਨੇ ਵਰਗਾ ਪਾਣੀ ਉਹ ਪੰਜਾਬ 'ਚ ਉਡਾਇਆ ਜਾ ਰਿਹਾ ਹੈ, ਉਹਦਾ ਹਕੂਕ ਸਾਡੇ ਨੌਜਵਾਨਾਂ ਨੂੰ ਮਿਲ, ਕਿਉਂਕਿ ਜਿਹੜਾ ਪਾਣੀ ਹੈ ਦੁਨੀਆ ਦੇ ਵਿੱਚ ਇਸ ਦੀ ਲੜਾਈ ਲੱਗਣੀ ਹੈ। ਬਾਹਰਲੇ ਦੇਸ਼ਾਂ ਦੇ ਵਿੱਚ ਜਿੰਨਾ ਬਿਜਲੀ ਦਾ ਬਿੱਲ ਆਉਂਦਾ, ਓਨਾ ਹੀ ਪਾਣੀ ਦਾ ਬਿੱਲ ਆਉਂਦਾ। ਪਰ ਇਹ ਗੁਰੂਆਂ ਪੀਰਾਂ ਦੀ, ਪੰਜ ਆਬਾਂ ਦੀ ਧਰਤੀ ਹੈ, ਇਹਦਾ ਸ਼ਹਿਦ ਵਰਗਾ ਪਾਣੀ ਪੰਜਾਬ ਤੋਂ ਬਾਹਰ ਕੌਡੀਆਂ ਦੇ ਭਾਅ ਜਾ ਰਿਹਾ। ਸੋ ਅਸੀਂ ਅੱਜ ਮੰਗ ਕੀਤੀ ਹੈ ਪੰਜਾਬ ਸਰਕਾਰ ਤੋਂ, ਪੰਜਾਬ ਦੇ ਕੈਬਨਿਟ ਮੰਤਰੀ ਬੀਬੀ ਬਲਜੀਤ ਕੌਰ ਦੇ ਬਰੂਹੇ ਅੱਗੇ ਬੈਠ ਕੇ, ਕਿ ਪੰਜਾਬ ਨੂੰ ਉਜਾੜਿਆ ਨਾ ਜਾਵੇ। ਪੰਜਾਬ ਦੀ ਨੌਜਵਾਨੀ ਨੂੰ ਜਿਹੜਾ ਜ਼ਹਿਰ ਦਿੱਤਾ ਜਾ ਰਿਹਾ ਗੰਧਲੇ ਪਾਣੀਆਂ ਦਾ, ਹਵਾ ਦਾ, ਕੈਂਸਰ ਦਾ, ਉਹਦੇ ਵਾਸਤੇ ਠੋਸ ਹੱਲ ਲੱਭ ਕੇ ਉਹ ਵਾਪਸ ਕਰਾਇਆ ਜਾਵੇ। ਖੇਤੀ ਨੂੰ ਲਾਹੇਵੰਦ ਧੰਦਾ ਬਣਾਇਆ ਜਾਵੇ। ਮਜ਼ਦੂਰਾਂ ਸਿਰ ਚੜ੍ਹਿਆ ਕਰਜ਼ਾ, ਉਹਦੇ ਤੇ ਲਾਈਨ ਮਾਰੀ ਜਾਵੇ, ਜਿਵੇਂ ਕਾਰਪੋਰੇਟ ਘਰਾਣਿਆਂ ਦਾ ਮਾਫ ਕੀਤਾ, ਤੇ ਜਿਣਸਾਂ ਦੇ ਸਹੀ ਭਾਅ ਦਿੱਤੇ ਜਾਣ। ਇੰਨਾ ਹੀ ਕਹਿੰਦਾ ਹੋਇਆ ਮੈਂ ਧੰਨਵਾਦ ਹੈ।